ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਗੁਰੂ ਰਾਮਦਾਸ ਹਸਪੀਟਲ ਭੈਣੀ ਮੀਆਂ ਖਾਂ, ਜਿਹੜਾ ਦੇ ਡਾਕਟਰ ਨਵਤੇਜ ਸਿੰਘ ਸੰਧੂ ਵੱਲੋਂ ਜਿਹੜਾ ਕਿ ਅੱਜ ਭੈਣੀ ਮੀਆਂ ਖਾਂ ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸੰਤ ਬਾਬਾ ਬੰਤਾ ਸਿੰਘ ਜੀ ਉਹਨਾਂ ਨੇ ਹਾਜ਼ਰੀ ਭਰੀ ਹੈ ਔਰ ਸੰਗਤਾਂ ਨੂੰ ਕਥਾ ਵਿਚਾਰਾਂ ਸੁਣਾਈਆਂ ਨੇ। ਹੋਰ ਕੀ ਕੁਝ ਕਹਿ ਰਹੇ ਨੇ?
ਗੁਰ ਡਿਠਾ ਤਾ ਮਨ ਸਾਧਾਰਿਆ। ਜਿਹੜੇ ਸੋਗ ਵਿੱਚ, ਚਿੰਤਾ ਵਿੱਚ ਮਨ ਢਿੱਲੇ ਨੇ ਨਾ, ਅੱਜ ਸਭ ਤੋਂ ਵੱਡਾ ਰੋਗ ਕੋਈ ਸਰੀਰਕ ਰੋਗ ਨਹੀਂ ਹੈ। ਉਨੀ ਕੈਂਸਰ ਨਹੀਂ ਮਿਲੇਗੀ, ਉਨੀ ਸ਼ੂਗਰ ਨਹੀਂ ਮਿਲੇਗੀ ਜਿੰਨਾ ਡਿਪਰੈਸ਼ਨ ਹੈ ਦੁਨੀਆ ਤੇ। ਸਭ ਤੋਂ ਵੱਡਾ ਰੋਗ ਦੁਨੀਆ ਤੇ ਡਿਪਰੈਸ਼ਨ ਦਾ ਹੈ ਇਸ ਵੇਲੇ, ਚਿੰਤਾ ਦਾ। ਔਰ ਜਿੱਥੇ ਜਿੰਨਾ ਮਟੀਰੀਅਲ ਜ਼ਿਆਦਾ ਹੈ, ਉਨੀ ਚਿੰਤਾ ਵੱਧ ਹੈ। ਸਾਨੂੰ ਲੱਗਦਾ ਵੀ ਇੱਥੇ ਸਾਡੇ ਤੇ ਗਰੀਬੀ ਹੈ, ਅਮਰੀਕਾ ਕੈਨੇਡਾ ਆਨੰਦ ਨੇ। ਠੀਕ ਹੈ, ਪੈਸਾ ਬਹੁਤ ਹੈ ਉੱਥੇ, ਭਵਿੱਖ ਸਿਕਿਉਰ ਹੈ ਬੱਚਿਆਂ ਦਾ, ਮਟੀਰੀਅਲ ਬੜਾ ਹੈ, ਪਰ ਪੈਸਾ ਸਹੂਲਤਾਂ ਦਿੰਦਾ ਹੈ, ਸੁੱਖ ਨਹੀਂ ਦਿੰਦਾ। ਜੇ ਸੁੱਖ ਦਿੰਦਾ ਹੋਵੇ ਤੇ ਮੈਨੂੰ ਦੱਸੋ ਵੀ ਦੁਨੀਆ 'ਚ ਸਭ ਤੋਂ ਵੱਧ ਡਿਪਰੈਸਡ ਲੋਕ, ਡਿਪਰੈਸ਼ਨ ਨਾਲ ਮਰਨ ਵਾਲੇ ਲੋਕ ਕੈਨੇਡਾ, ਅਮਰੀਕਾ ਤੇ ਵੈਸਟਰਨ ਕੰਟਰੀਜ਼ 'ਚ ਨੇ। ਅੱਛਾ, ਜਿੱਥੇ ਪੈਸਾ ਹੈ ਨਹੀਂ, ਲੋਕ ਝੁੱਗੀਆਂ 'ਚ ਰਹਿੰਦੇ ਨੇ ਹਿੰਦੁਸਤਾਨ 'ਚ, ਇੱਥੇ ਡਿਪਰੈਸ਼ਨ ਦਾ ਨਾਮੋ ਨਿਸ਼ਾਨ ਹੀ ਬਹੁਤ ਘੱਟ ਲੱਭਦਾ, ਕਿਧਰੇ ਮੈਟਰੋ ਸ਼ਹਿਰਾਂ 'ਚ ਹੀ ਮਿਲੇਗਾ ਤੁਹਾਨੂੰ। ਪੈਸਾ ਗੁਜ਼ਰਾਨ ਹੈ। ਸਾਡੀ ਪ੍ਰੋਬਲਮ ਇਹ ਹੈ, ਅਸੀਂ ਪੈਸੇ ਨੂੰ ਹੀ ਸਭ ਕੁਝ ਸਮਝਿਆ ਹੈ। ਬਾਹਰ ਪ੍ਰੋਬਲਮ ਕੀ ਆਈ, ਡਿਪਰੈਸ਼ਨ ਕਿਉਂ ਵਧਿਆ? ਇੱਥੇ ਭਾਵੇਂ ਸ਼ਰੀਕਾ ਹੀ ਕਰੇ ਨਾ ਗਵਾਂਢੀ, ਫਿਰ ਵੀ ਦੁੱਖ ਸੁੱਖ 'ਚ ਇਕੱਠੇ ਹੋ ਜਾਈਦਾ। ਭਾਵੇਂ ਢਿੱਡੋਂ ਕੋਈ ਸਾੜ ਹੀ ਰੱਖਦਾ ਹੋਵੇ ਨਾ, ਫਿਰ ਵੀ ਦੁੱਖ ਸੁੱਖ ਵੰਡਾ ਲੈਂਦੇ ਨੇ ਲੋਕ। ਹੁਣ ਧੀ ਦਾ ਵਿਆਹ ਰੱਖ ਲਿਆ ਘਰ 'ਚ, ਆਂਢੀਆਂ ਗੁਆਂਢੀਆਂ ਰਿਸ਼ਤੇਦਾਰਾਂ ਤੋਂ ਪੈਸੇ ਲੈ ਵੀ ਦੇਈਦੇ ਨੇ, ਲੋੜ ਪੈਣ ਤੇ ਜਦੋਂ ਉਹਨਾਂ ਨੂੰ ਕੋਈ ਮਜਬੂਰੀ ਬਣਦੀ ਹੈ ਆਪਾਂ ਦੇ ਵੀ ਦਿੰਦੇ ਹਾਂ। ਉਹ ਸਾਡਾ ਸੰਬੰਧ ਜੁੜਿਆ ਹੈ ਰਿਸ਼ਤੇਦਾਰਾਂ ਨਾਲ, ਸਾਕ ਸੰਬੰਧੀਆਂ ਨਾਲ, ਸੱਜਣਾ ਮਿੱਤਰਾਂ ਨਾਲ। ਬੰਦੇ ਦਾ ਬੰਦੇ ਨਾਲ ਸੰਬੰਧ ਹੈ, ਦੁੱਖ ਸੁੱਖ ਵੰਡੀਦੇ ਰਹਿੰਦੇ। ਬਹੁਤੀ ਮਾਇਆ ਨਾਲ ਪ੍ਰੋਬਲਮ ਇਹ ਆਈ ਵੀ ਨਾ ਤੇ ਮੈਨੂੰ ਭੈਣ ਦੀ ਲੋੜ ਹੈ, ਨਾ ਭਾਈ ਦੀ ਲੋੜ ਹੈ, ਨਾ ਪਿਓ ਦੀ, ਨਾ ਮਾਂ ਦੀ, ਕਿਉਂਕਿ ਮੈਂ ਕਿਸੇ ਅੱਗੇ ਹੱਥ ਨਹੀਂ ਡਾਹੁਣੇ। ਮਿਲਣਾ ਵਰਤਣਾ ਛੱਡ ਗਏ ਲੋਕ ਬਾਹਰ, ਏਦਾਂ ਹੀ ਹੋਇਆ। ਉਹ ਦੋ ਤਿੰਨ ਸਾਲ ਤੇ ਬੜਾ ਆਨੰਦ ਮਿਲਿਆ, ਦੋ ਕਰੋੜ ਦੀ ਛੱਡ ਬਣ ਕੇ ਵੀ ਮੇਰੇ ਕੋਲ ਪੈਸਾ, ਮੈਨੂੰ ਲੋੜ ਨਹੀਂ। ਉਹ ਦੁੱਖ ਸੁੱਖ ਵੰਡਾਉਂਦੇ ਸੀ, ਪੈਸੇ ਨੇ ਦੁੱਖ ਨਹੀਂ ਵੰਡਾਉਣਾ। ਉਹ ਦੋਵੇਂ ਜੀ ਕੰਧਾਂ ਜੋਗੇ ਹੀ ਰਹਿ ਗਏ। ਤਿੰਨਾਂ ਚੌਹਾਂ ਸਾਲਾਂ 'ਚ ਡਿਪਰੈਸ਼ਨ ਹੋ ਜਾਂਦਾ, ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲੈਂਦੇ ਨੇ। ਆਹ ਫਿਊਚਰ ਹੈ ਬਾਹਰਲੇ ਮੁਲਕਾਂ 'ਚ। ਪੈਸਾ ਗੁਜ਼ਰਾਨ ਹੈ, ਗੁਜ਼ਾਰਾ ਨਹੀਂ ਹੁੰਦਾ ਪੈਸੇ ਬਿਨਾਂ, ਇਹ ਗੱਲ ਠੀਕ ਹੈ, ਪਰ ਇਹਨੂੰ ਗੁਜ਼ਰਾਨ ਹੀ ਸਮਝੋ, ਇਹਨੂੰ ਮੰਜ਼ਲੇ ਮਕਸੂਦ ਨਾ ਬਣਾਓ। ਅਸੀਂ ਮੰਜ਼ਲ ਬਣਾ ਲਿਆ ਵੀ ਸਭ ਕੁਝ ਪੈਸਾ ਹੈ।
ਤਾਂ ਧਰਮ ਇਹ ਗੱਲ ਸਮਝਾਉਂਦਾ ਹੈ ਵੀ ਮਟੀਰੀਅਲ ਸੁੱਖ ਨਾਮ ਜਪਣ ਵਿੱਚ ਹੈ। ਜਿੰਨਾ ਜਪਿਆ ਉਹ ਚਰਖੜੀਆਂ ਤੇ ਵੀ ਖੇੜੇ ਵਿੱਚ ਨੇ, ਜਿੰਨਾ ਜਪਿਆ ਉਹ ਸਰਹੰਦ ਦੀਆਂ ਨੀਆਂ ਵਿੱਚ ਵੀ ਖੇੜੇ ਵਿੱਚ ਨੇ, ਤੇ ਜਿੰਨਾ ਨਹੀਂ ਜਪਿਆ ਉਹ ਉਹ ਮਾਈਕਲ ਜੈਕਸਨ ਕਿੱਡਾ ਵੱਡਾ ਸਿੰਗਰ ਸੀ, ਜਿੱਡੇ ਕੰਸਰਟ ਉਹਦੇ ਹੁੰਦੇ ਰਹੇ ਨਾ, ਜਿੱਡਾ ਇਕੱਠ ਉਹਦਾ ਹੁੰਦਾ ਰਿਹਾ ਹੈ, ajj Tak ਇਸ ਰੂਹੇ ਜ਼ਮੀਨ ਤੇ ਕਿਸੇ ਦੇ ਏਡੇ ਇਕੱਠ ਨਹੀਂ ਹੋਏ। ਬਿਲੀਅਨੀਅਰ ਬੰਦਾ, ਪੰਦਰਾਂ ਫਿਜ਼ੀਸ਼ੀਅਨ ਡਾਕਟਰ ਨਾਲ ਰਹਿੰਦੇ ਸੀ, ਤੇ ਆਂਦਾ ਹੁੰਦਾ ਸੀ ਡੇਢ ਸੌ ਸਾਲ ਨਹੀਂ ਯਾਰ ਮਰਦੇ। ਪੰਜਾਹ ਵਰਿਆਂ ਦਾ ਡਿਪਰੈਸ਼ਨ ਵਿੱਚ ਆਤਮ ਹੱਤਿਆ ਕਰ ਗਿਆ ਦਵਾਈ ਖਾ ਕੇ, ਓਵਰਡੋਜ਼ ਲੈ ਕੇ। ਅੱਛਾ, ਕਿਰਤੀ ਉਹ ਵੀ ਸੀ, ਕਿ ਸ਼ੋਅ ਕਰਦਾ ਸੀ, ਗੀਤ ਗਾਉਂਦਾ ਸੀ, ਕੋਈ ਲੁੱਟਾਂ ਖੋਹਾਂ ਤੇ ਕਰਦਾ ਨਹੀਂ ਸੀ। ਉਹ ਭਾਈ ਜੀ, ਕਿਰਤ ਨੇ, ਪੈਸੇ ਨੇ ਸੁੱਖ ਨਹੀਂ ਦਿੱਤਾ, ਸਹੂਲਤਾਂ ਦਿੱਤੀਆਂ। ਹੁਣ ਪੈਸੇ ਨਾਲ ਕਿਤਾਬਾਂ ਖਰੀਦ ਸਕਦੇ ਹੋ, ਵਿੱਦਿਆ ਨਹੀਂ ਖਰੀਦੀ ਜਾਂਦੀ। ਐਨਕਾਂ ਖਰੀਦ ਲਓਗੇ, ਨਦਰੇ ਨਿਆਮਤ ਨਹੀਂ ਹੋਣੀ। ਤੋ ਮਾਇਆ ਨੂੰ ਵਰਤਣ ਲਈ ਰੱਖੋ, ਪਰਿਵਾਰਾਂ ਨੂੰ ਸਾਂਭੋ, ਸਾਗ ਸੰਬੰਧੀਆਂ ਨਾਲ ਵਰਤੋ, ਸੱਜਣਾ ਮਿੱਤਰਾਂ ਨਾਲ ਵਰਤੋ, ਨੇਕ ਨਾਮੀ ਬਣੋ। ਯਾਦਾਂ ਹੀ ਰਹਿੰਦੀਆਂ ਨੇ ਦੁਨੀਆ ਤੇ, ਚਮੜੀ ਕਿਸੇ ਗੁਰੂ ਪੀਰ ਦੀ ਵੀ ਨਹੀਂ ਟਿਕੀ। ਸੁਧਾਰਿਆ ਕੀ ਹੁੰਦਾ ਹੈ? ਗੁਰੂ ਨੂੰ ਵੇਖਿਆ ਤੇ ਮਨ ਓਟ ਦੇ ਸਹਿਤ ਹੋ ਗਿਆ। ਜਿਹੜਾ ਮਨ ਡੋਲਦਾ ਸੀ ਨਾ ਰੋਗਾਂ ਸੋਗਾਂ ਵਿੱਚ, ਆਸਰੇ ਦੇ ਸਹਿਤ ਹੋ ਗਿਆ। ਗੁਰੂ ਰਾਮਦਾਸ ਦਾ ਜਿਹਨੂੰ ਆਸਰਾ ਮਿਲ ਜਾਵੇ।